ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੇ। ਮੁੰਡਾ ਕੰਮ ਕਰਦਾ ਪਿਆ, ਮੁੰਡੇ ਦਾ ਇਹਨਾਂ ਦਾ ਨਿਕਲਣਾ ਵੀ ਬੰਦ ਹੈ। ਉਹ ਵਰਕਰ ਆ।
ਇੱਕ ਲੇਡੀਜ਼ ਹੈ ਤੇ ਉਹਦਾ ਬੇਟਾ ਹੈ, ਉਹਦਾ ਇਸ਼ੂ ਜਵਾਬ ਦੇ।
ਕੋਈ ਨਹੀਂ ਇਸ਼ੂ ਕਰਦੇ ਪਏ।
ਸਰ, ਮੈਂ ਡੀਸੀ ਦਫ਼ਤਰ ਹੀ ਚੱਲਾਂ, ਉੱਥੇ ਹੀ ਆ ਜਾਓ।
ਹਾਂ। ਅਸੀਂ ਕੋਈ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਯਾਰ ਮੰਮੀ, ਚੱਲੋ ਤੁਸੀਂ। ਆਇਓ, ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਇਓ।
ਇੱਥੇ ਖੜੋ ਨਾ।
ਕਿਉਂ ਏਦਾਂ?
ਰੁਕ ਜਾਓ ਮੈਡਮ ਜੀ।
2 ਮਿੰਟ। ਇਹ ਕੋਈ ਜ਼ਬਰਦਸਤੀ ਇਹ ਤਾਂ ਮੈਂ ਵੀ ਜਲੰਧਰ ਦੀ, ਮੈਂ ਵੀ
ਆਹ ਕਿਹੜੀ ਗੱਲ?
ਨਹੀਂ, ਤੁਸੀਂ ਕੋਈ ਜ਼ਬਰਦਸਤੀ ਆ?
2 ਮਿੰਟ ਦੇ।
ਮੈਂ ਵੀ ਜਲੰਧਰ ਦੀ ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ।
ਕਰ ਲੈਣ, ਕਰ ਲੈਣ। ਕਰ ਲੈਣ।
ਠੀਕ ਆ, ਮੈਂ ਵੀ ਪ੍ਰਧਾਨ ਆ, ਮੌਜੂਦਾ ਆ, ਮੌਜੂਦਾ। ਤੁਸੀਂ ਗੱਲ ਨਹੀਂ ਵਿਗੜ
ਤੁਸੀਂ ਪ੍ਰਧਾਨ ਹੋ, ਤੁਸੀਂ ਪੁਲਿਸ ਨਾਲ ਐਵੇਂ ਬਿਹੇਵ ਕਰੋਗੇ? ਅਸੀਂ ਔਨ ਡਿਊਟੀ ਖੜੇ ਆ।
ਜੇ ਪੁਲਿਸ ਵਾਲੇ ਕਰਨਗੇ ਤੇ ਮੈਂ ਕਰਾਂਗੀ।
ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਮੈਂ ਬੱਚਿਆਂ ਨੂੰ, ਜੇ ਤੁਸੀਂ ਮੇਰੇ ਬੱਚਿਆਂ ਨੂੰ ਕਰੋਗੇ, ਮੈਂ ਕਰਾਂਗੀ।
ਮੈਨੂੰ ਪਤਾ ਉਹ
ਕਰਦੇ ਆ ਭਾਈ, ਮੈਂ ਕਹਿਣ ਦਾ ਰਿਹਾ।
ਪੁਲਿਸ ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ ਕਿਉਂ? ਸਰ, ਅਸੀਂ ਇਹੀ ਕਿਹਾ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ। ਹੁਣ ਤੂੰ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ। ਮੈਂ ਉਦੋਂ ਤੁਸੀਂ ਨਹੀਂ ਬੋਲੇ। ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ ਯਾਰ, ਸਾਰੇ ਯਾਰ ਰਿਕਾਰਡਿੰਗ ਹੈਗੀ ਆ, ਹੈਗੀ ਸਾਰਾ ਕੁਝ ਰਿਕਾਰਡ ਹੈ ਨਾ, ਰਿਕਾਰਡ ਰੱਖੀ ਆ।
ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਜਲਦੀ ਜਲਦੀ ਭੇਜੋ, ਜਲਦੀ ਜਲਦੀ ਭੇਜੋ ਤੇ ਹੋਰ ਮੁਲਾਜ਼ਮ ਹੈਗਾ, ਹੋਰ ਭੇਜ ਦਿਓ।
ਹਾਂਜੀ ਪ੍ਰਧਾਨ ਜੀ, ਬੁਲਾਓ।
ਤਿੰਨ ਨੰਬਰ ਆਈ ਹੈ ਨਾ।
ਕਹਿ ਤਾਂ ਮੈਂ ਸਾਗਰ ਕਰਦਾ ਰੁਕੀ ਜਾਂਦਾ। ਬ੍ਰਦਰ, ਵੀਡੀਓ ਸ਼ੇਅਰ ਕਰ ਦਿਓ ਮੇਰੇ ਨਾਲ, ਠੀਕ ਹੈ? ਕੈਂਸਲ ਕਰ ਦੋ। ਨਹੀਂ, ਕੈਂਸਲ ਕਰ ਦੋ। ਮੈਨੂੰ ਇਹ ਸਭ ਨੇ ਕਿਹਾ, ਕਹਿੰਦੇ ਮੈਂ ਦੋ ਅੱਖਰ ਲਿਖਣੇ, ਕੈਂਸਲ ਕਰ ਦੇਣਾ। ਬਿਲਕੁਲ, ਜੇ ਤੁਸੀਂ ਫੇਰ ਪਾਸ ਕਾਹਤੋਂ ਕੀਤਾ ਜੇ ਕੈਂਸਲ ਹੀ ਕਰਨਾ? ਫੇਰ ਪਾਸ ਕਾਹਤੋਂ ਕੀਤਾ?
ਚਲਾਨ ਹੀ ਨਹੀਂ ਕਰਨਾ।
ਪਾਸ ਬਾਊ ਜੀ, ਤੁਸੀਂ ਕਾਹਤੋਂ ਕੈਂਸਲ ਕਰਨਾ?
ਇਹਦੇ ਨੰਬਰ ਹੁੰਦੇ ਆ।
ਨੰਬਰ ਹੁੰਦੇ, ਹਾਂਜੀ।
ਨੰਬਰ ਹੁੰਦੇ।
ਤੇ ਫਿਰ ਤੁਸੀਂ ਪਾਸ ਕੀਤਾ, ਫਿਰ ਕੈਂਸਲ ਹੀ ਕਾਹਤੋਂ ਕਰਨਾ? ਜੇ ਫਿਰ ਮੇਰੀ ਗੱਲ ਸੁਣੋ, ਜੇ ਤੁਸੀਂ ਫੇਰ ਜੇ ਬੰਦ ਹੀ ਕਰਨਾ ਸੀ ਤਾਂ ਫਿਰ ਪਾਸ ਕਾਹਤੋਂ ਕੀਤਾ? ਪਾਸ ਹੀ ਨਾ ਕਰਦੇ, ਪਹਿਲਾਂ ਹੀ ਨਾ ਬਣਾਉਂਦੇ।
ਗੱਲ ਨਾ ਜੇ ਕਰੀ।
ਤੁਸੀਂ ਉੱਤੋਂ ਕਹੀ ਜਾਂਦੇ ਹੁਣ ਬੰਦ ਕਰ ਦੇਣਾ।
ਚੁੱਪ ਕਰੋ ਯਾਰ, ਅਗਲੇ ਕਹਿੰਦੇ ਆਰਟੀਓ ਦਫ਼ਤਰ।
ਉਹਦੇ ਨੰਬਰ ਕੱਟੇ ਜਾਂਦੇ ਆ।
ਆਪਾਂ ਹੁਣ ਉੱਥੇ ਜਾ ਰਹੇ ਆ, ਆਪਾਂ ਚਲਾਨ ਭੁਗਤ ਰਹੇ ਆ।
ਪਬਲਿਕ ਦੀ ਵੀ ਸਰਕਾਰ ਆ, ਸਰਕਾਰ ਇਹਨਾਂ ਦੀ ਕੱਲੀ ਦੀ ਨਹੀਂ ਹੈਗੀ।
ਜਿੱਦਾਂ ਤੁਹਾਨੂੰ ਬੁਲਟ ਮਿਲਿਆ, ਆਪਾਂ ਤੇ ਉੱਦਾਂ ਹੀ ਚਲਾਣਾ ਵਾ। ਪਟਾਕੇ ਮਾਰਦੇ ਹੀ ਰੋਕ ਲਈ, ਤੁਹਾਡੇ ਕੋਲ ਲਾਇਸੈਂਸ ਹੁਣ ਆਰਸੀ ਇੱਕ
ਕਿਸ਼ਤ ਦਿੱਤੀ ਹੋਈ ਆ। ਅਸੀਂ ਪਹਿਲੇ ਇੰਸਟਾਲਮੈਂਟ 10 ਤਰੀਕ ਦੇ ਕੇ ਆਏ ਆ। ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ, ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ।
ਬਾਜੀ, ਲਿਫਾਫੇ ਛਪਵਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇਣ ਗਿਆ ਆ, ਲਿਫਾਫੇ ਛਪਵਾਉਣ ਜਾ ਰਿਹਾ ਆ।
ਜਦੋਂ ਤੁਹਾਡੇ ਬੱਚੇ ਨੇ ਬੁਲਟ ਲਿਆ, ਉਦੋਂ
ਹਾਂਜੀ। ਅਸੀਂ 1 ਰੁਪਈਆ ਵੀ ਨਹੀਂ ਲਗਾਇਆ।
ਆਰਸੀ ਮੈਂ ਦਿਖਾਉਂਦਾ, ਲਾਇਸੈਂਸ ਮੈਂ ਦਿਖਾਉਂਦਾ, ਤਾਂ ਵੀ ਚਲਾਨ ਕਰਨੇ। ਇਹ ਕਾਫੀ ਟ੍ਰੈਫਿਕ ਪੁਲਿਸ ਕਾਪੀਆਂ ਭਰਦੇ ਪਏ, ਮਾਰਚ ਆ ਗਈ ਆ ਤਾਂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ
ਭੈਣ ਜੀ, ਭੈਣ ਜੀ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਭਾਜੀ, ਇਹੀ ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਹੈ, ਨਾ ਡਾਕੂਮੈਂਟ ਕੁਛ ਵੀ ਨਹੀਂ। ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ। ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਉਹਨਾਂ ਨੇ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੇ ਕੀ ਸੀਗੀ ਮਹਿਲਾ?
ਸਰ, ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲਿਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ, ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ। ਸਾਡਾ ਮਤਲਬ ਇਹ ਹੈ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਹੋ
ਹੂੰ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ?
ਹਾਂਜੀ, ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ ਉਹਨਾਂ ਦੇ ਡਾਕਟਰ।
ਅੱਛਾ, ਤਾਂ ਤੁਸੀਂ ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਮਤਲਬ ਬੱਚੀਆਂ ਬਾਹਰ ਆਉਂਦੀਆਂ, ਹੁੱਲੜਬਾਜ਼ੀ ਕਰਦੇ ਆ, ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਸਰਵੇ ਫਿਰ ਇਹ ਹਿਸਾਬ ਨਾਲ ਬੁਲਟ ਬੰਦ ਕੀਤਾ ਗਿਆ। ਅੱਗੇ ਦੇਖਦੇ ਹਾਂ।
ਠੀਕ।